ਜਾ ਰਹੀ ਹਾਂ ਕਿ ਹਾਂ, ਸਾਡੇ ਵਾਰਡ ਦੇ ਵਿੱਚ ਕਈ ਪ੍ਰੋਬਲਮਸ ਹੈਗੀਆਂ, ਜਿੱਦਾਂ ਪਾਣੀ ਦੀ ਪ੍ਰੋਬਲਮ, ਤਾਰਾਂ ਨੀਚੇ ਆ ਰਹੀਆਂ ਬਿਜਲੀ ਦੀਆਂ, ਬੱਚਿਆਂ ਨੂੰ ਬਾਰਿਸ਼ ਥੋੜ੍ਹੀ ਜਿਹੀ ਆਉਂਦੀ ਹੈ ਤਾਂ ਉਹ ਤਾਰਾਂ 'ਚ ਕਰੰਟ ਆ ਰਿਹਾ। ਮੈਂ ਹੁਣ ਵਾਰਡ
ਉਹ ਚੀਜ਼ ਨੂੰ ਦਿਲ 'ਚ ਨਾ ਇੱਕ ਦਰਦ ਹੁੰਦਾ, ਯਾਰ ਮੇਰਾ ਆਪਣਾ ਏਰੀਆ, ਯਾਰ ਮੈਂ ਆਪਣੇ ਏਰੀਆ ਲਈ ਕੁਛ ਤਾਂ ਕਰਾਂ।
ਆਪਣੇ ਵਾਰਡ ਦਾ ਕੁਝ ਭਲਾ ਹੋਵੇ ਤੇ ਤੁਸੀਂ ਉਮੀਦ ਹੈ ਕਿ ਇੱਕ ਸਹੀ ਜਿਹੜੇ ਆ ਇਹ ਉਮੀਦਵਾਰ ਨੂੰ ਚੁਣੋਗੇ। ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਜਿਵੇਂ ਕਿ ਤੁਹਾਨੂੰ ਪਤਾ ਹੈ, ਜਲੰਧਰ ਸ਼ਹਿਰ ਦੇ ਵਿੱਚ ਨਗਰ ਕੌਂਸਲਿੰਗ ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਜ਼ੋਰ ਅਜਮਾਇਸ਼ ਪੂਰੀ ਚੱਲ ਰਹੀ ਆ। ਸੋ ਜਿੰਨੇ ਵੀ ਵਾਰਡ ਆ, ਉਹਨਾਂ ਦੇ ਜਿਹੜੇ ਵੀ ਕੈਂਡੀਡੇਟ ਖੜ੍ਹੇ ਆ, ਹਰ ਇੱਕ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ। ਸੋ ਸਾਡੇ ਨਾਲ ਇਸ ਵੇਲੇ ਅਮਰਦੀਪ ਕੌਰ ਜੀ, ਜੋ ਵਾਰਡ ਨੰਬਰ 69 ਦੇ ਉਮੀਦਵਾਰ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਬੈਟ ਆ। ਜੋ ਅਮਰਦੀਪ ਕੌਰ ਜੀ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਉਹਨਾਂ ਦੇ ਹਸਬੈਂਡ ਬੱਬੂ ਸਿਡਾਣਾ ਜੀ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਵਾਕਫ ਹੋ, ਸੋ ਜਿਨ੍ਹਾਂ ਨੇ ਬਹੁਤ ਵਧੀਆ ਸਮਾਜ ਦੇ ਵਿੱਚ ਇੱਕ ਆਪਣਾ ਨਾਮ ਵੀ ਬਣਾਇਆ, ਸੋ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ ਜੀ ਸਭ ਨੂੰ।
ਇਸ ਵਾਰ ਚੋਣਾਂ ਨੂੰ ਲੈ ਕੇ ਤੁਹਾਡੇ ਕੀ ਮੁੱਦੇ ਹੈ?
ਦੇਖੋ, ਜੇ ਤਾਂ ਆਪਾਂ ਮੈਂ ਆਪਣੇ ਵਾਰਡ ਦਾ ਮੁੱਦਾ ਲਵਾਂ ਤੇ ਮੇਰੇ ਵਾਰਡ 'ਚ ਸਾਰਿਆਂ ਨਾਲੋਂ ਵੱਡਾ ਮੁੱਦਾ ਹੈਗਾ ਜਿਹੜਾ ਬਰਸਾਤੀ ਪਾਣੀ ਦੀ ਨਿਕਾਸੀ ਨਹੀਂ ਹੈਗੀ। ਸਾਡੀਆਂ ਚਾਰ ਐਂਟਰਸ ਹੈਗੀਆਂ ਵਾਰਡ ਦੀਆਂ। ਫਸਟ ਆਫ ਆਲ ਅਸੀਂ ਵਰਕਸ਼ਾਪ ਚੌਂਕ ਤੋਂ, ਜਦੋਂ ਕਸ਼ਯਪ ਚੌਂਕ ਤੋਂ ਅੰਦਰ ਵੜਦੇ, ਸਾਡਾ ਵਾਰਡ ਸ਼ੁਰੂ ਹੋ ਜਾਂਦਾ। ਸੈਕੰਡ ਆਫ ਆਲ, ਜਦੋਂ ਆਪਾਂ ਸਾਈਂ ਦਾਸ ਸਕੂਲ ਤੋਂ ਅੰਦਰ ਐਂਟਰ ਕਰਦੇ ਹਾਂ, ਉਹ ਸਾਡੀ ਦੂਸਰੀ ਐਂਟਰਸ ਹੈ। ਤੀਸਰੀ ਸਾਡੀ ਨੀਲੇ ਮਹਿਲ ਤੋਂ ਐਂਟਰਸ ਹੈਗੀ ਹੈ। ਚੌਥੀ ਸਾਡੀ ਐਂਟਰਸ ਹੈਗੀ ਹੈ ਸੋਢਲ ਫਾਟਕ ਤੋਂ। ਇਹ ਚਾਰੀਆਂ ਜਿਹੜੀਆਂ ਆਪਣੀਆਂ ਐਂਟਰਸ ਹੈਗੀਆਂ, ਜਦੋਂ ਚਾਰ ਛਿੱਟਾਂ ਪੈਂਦੀਆਂ, ਇਹ ਚਾਰੇ ਸੜਕਾਂ ਬਲੋਕ ਹੋ ਜਾਂਦੀਆਂ ਤੇ ਆਪਣੇ ਵਾਰਡ ਦੇ ਅੰਦਰ ਗਲੀਆਂ ਵਿੱਚ ਪਾਣੀ ਭਰ ਜਾਂਦਾ, ਮੇਨ ਸੜਕਾਂ ਤੇ ਪਾਣੀ ਭਰ ਜਾਂਦਾ। ਇਸ ਤੋਂ ਪਹਿਲਾਂ ਜਿਹੜੇ ਵੀ ਕੌਂਸਲਰ ਸਾਹਿਬਾਨ ਰਹੇ ਨੇ, ਕਿਸੇ ਨੇ ਵੀ ਨਹੀਂ ਸੁਰ ਪਤਾ ਲਿਆ ਵਾਰਡ ਦਾ। ਇਹ ਇੰਨਾ ਸੋਹਣਾ ਸਾਡਾ ਏਰੀਆ, ਆਪਾਂ ਸੈਂਟਰ ਵਿੱਚ ਬੈਠੇ ਹਾਂ। 2-3 ਕਿਲੋਮੀਟਰ ਸਾਡਾ ਇੱਥੇ ਸਟੇਸ਼ਨ ਹੈ, 2-3 ਕਿਲੋਮੀਟਰ ਹੀ ਬੱਸ ਸਟੈਂਡ ਤੋਂ ਹੈਗੇ, ਬਿਲਕੁਲ ਸੈਂਟਰ ਹੈ, ਵਧੀਆ ਏਰੀਆ, ਪੀਸਫੁਲ ਏਰੀਆ। ਪਰ ਇਹ ਏਰੀਆ ਇੱਕ ਲਾਵਾਰਸ ਜਿਹਾ ਹੀ ਹੋ ਗਿਆ। ਦਿਲ ਨੂੰ ਬਹੁਤ ਦੁੱਖ ਲੱਗਦਾ ਵੀ ਆਪਾਂ ਐਡੇ ਵਧੀਆ ਏਰੀਆ 'ਚ ਰਹਿੰਦੇ ਹਾਂ, ਇਹਦੇ ਕੋਲ ਕੋਈ ਇਹਦਾ ਵਾਲੀ ਵਾਰਸ ਹੀ ਨਹੀਂ। ਹੋਰ ਇਸ ਤੋਂ ਇਲਾਵਾ ਜਿਹੜੀਆਂ ਸਮੱਸਿਆ, ਚਲੋ ਮੂਲਭੂਤ ਸਮੱਸਿਆ ਹੁੰਦੀਆਂ, ਮੈਂ ਬਤੌਰ ਇੰਚਾਰਜ 2 ਸਾਲ ਆਪ ਦਾ ਰਿਹਾ, 5 ਸਾਲ ਕਾਂਗਰਸ ਦਾ ਰਿਹਾ। ਬਤੌਰ ਇੰਚਾਰਜ ਕਾਫੀ ਇੱਥੇ ਮੈਂ ਸੁਧਾਰ ਲਿਆਉਣ ਦੀ ਕੋਸ਼ਿਸ਼ ਕੀਤੀ, ਸੁਧਾਰ ਹੋਏ ਵੀ ਹੈ। ਕੁਛ ਇੱਥੇ ਜਿੱਦਾਂ ਸੀਵਰੇਜ ਦੀ ਪ੍ਰੋਬਲਮ ਸੀ, ਉਹਦੇ ਵਿੱਚ ਕਾਫੀ ਅਮੈਂਡਮੈਂਟ ਕਰਕੇ, ਜਿੱਦਾਂ ਹੌਦੀਆਂ ਵਗੈਰਾ ਬਣਾ ਕੇ, ਕਲੀਨਿੰਗ ਕਰਾ ਕੇ, ਸੈਕਸ਼ਨ ਮਸ਼ੀਨਾਂ ਲਵਾ ਕੇ ਕਾਫੀ ਅਸੀਂ ਸੁਧਾਰ ਕੀਤਾ ਸੀ। ਪਰ ਜਿਹੜਾ ਸਾਡਾ ਮੇਨ ਮੁੱਦਾ ਨਾ, ਅਸੀਂ ਕਈ ਵਾਰੀ ਐਮਐਲਏ ਸਾਹਿਬਾਨ ਨੂੰ, ਉਹਨਾਂ ਨੇ ਜਿਹਦਾ ਬਜਟ ਵੱਡਾ, ਉਹ ਨਗਲੈਕਟ ਜਿਹਾ ਕਰਤਾ।
ਅਣਗੌਲਿਆ ਜਿਹਾ ਕਰਤਾ ਏਰੀਆ। ਉਹ ਚੀਜ਼ ਨੂੰ ਦਿਲ 'ਚ ਨਾ ਇੱਕ ਦਰਦ ਹੁੰਦਾ, ਯਾਰ ਮੇਰਾ ਆਪਣਾ, ਮੇਰਾ ਆਪਣਾ ਏਰੀਆ, ਯਾਰ ਮੈਂ ਆਪਣੇ ਏਰੀਆ ਲਈ ਕੁਛ ਤਾਂ ਕਰਾਂ। ਹੁਣ ਮੈਂ ਇਹ ਮੁੱਦਾ ਲੈ ਕੇ ਆਇਆ, ਜੇ ਮੇਰੀ ਵਾਈਫ ਨੂੰ ਚੁਣਦੇ ਨੇ, ਆਪਾਂ ਮੈਂਬਰ ਬਣ ਕੇ ਜਾਂਦੇ ਹਾਂ ਹਾਊਸ ਦੇ ਵਿੱਚ, ਸਾਡਾ ਪਹਿਲਾ ਪ੍ਰਾਇਓਰਟੀ ਆ ਹੋਊਗੀ ਬਰਸਾਤੀ ਪਾਣੀ ਤੋਂ ਨਿਜਾਤ ਦਿਵਾਉਣਾ। ਸੈਕਿੰਡ ਆਫ ਆਲ, ਚਲੋ ਸੋਸ਼ਲ ਸਿਕਿਉਰਿਟੀ ਦੀ ਤਾਂ ਸਕੀਮਾਂ ਹੁੰਦੀਆਂ ਰਹਿੰਦੀਆਂ, ਉਹ ਕੋਈ ਮੈਟਰ ਨਹੀਂ, ਉਹ ਸਰਕਾਰ ਨੇ ਪੈਸੇ ਦੇਣੇ ਆ। ਚਲੋ ਅਸੀਂ ਫਾਰਮ ਦੇਣਾ, ਤੁਸੀਂ ਵੀ ਦੇ ਸਕਦੇ ਹੋ, ਉਹ ਕੋਈ ਮੈਟਰ ਨਹੀਂ ਹੈਗਾ। ਉਹ ਦੇਖੋ, ਕਰੋਨਾ ਕਾਲ ਸੀ ਪਿੱਛੇ, ਉਹਦੇ ਵਿੱਚ ਸਰਕਾਰ ਵੱਲੋਂ ਬਹੁਤ ਹੱਦ ਤੱਕ ਮੈਂ ਆਪਣਾ ਬਜਟ ਲਾ ਕੇ ਲੋਕਾਂ ਦੀ ਸੇਵਾ ਕੀਤੀ। ਸਾਡਾ ਪਰਿਵਾਰ ਇੱਕ ਸਮਾਜ ਸੇਵੀ ਪਰਿਵਾਰ ਹੈ। ਮੇਰੇ ਬ੍ਰਦਰ ਰੋਟਰੀ ਦੀ ਸੇਵਾ ਕਰਦੇ, ਮੇਰੀ ਬਿਟੀਆ ਰੋਟਰੀ ਦੀ ਸੇਵਾ ਕਰਦੀ। ਮੇਰੇ ਬਜ਼ੁਰਗ, ਸਾਡੇ ਦਾਦਾ ਜੀ ਉੱਘੇ ਸਮਾਜ ਸੇਵੀ ਸੀ। ਤੋ ਉਹ ਚਲੋ ਗੁੜ੍ਹਤੀ ਸਾਨੂੰ ਆਪਣੇ ਬਜ਼ੁਰਗਾਂ ਤੋਂ ਮਿਲੀ, ਅਸੀਂ ਇੱਦਾਂ ਹੀ ਸੇਵਾ ਕਰਨੀ ਹੈ। ਸਾਡੇ ਉੱਤੇ ਪਿਛਲੇ 10 ਸਾਲਾਂ ਤੋਂ ਮੈਂ ਐਕਟਿਵ ਹਾਂ ਐਜ਼ ਏ ਇੰਚਾਰਜ। 1 ਰੁਪਈਏ ਦਾ ਕੋਈ ਦੋਸ਼ ਲੱਗੂ, ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲੂੰਗਾ। ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਨੰਬਰ ਨਿਸ਼ਾਨ ਬੈਟ ਦਾ ਨਿਸ਼ਾਨ ਹੈ। 69 ਨੰਬਰ ਵਾਰਡ ਤੋਂ ਸ਼੍ਰੀਮਤੀ ਅਮਰਦੀਪ ਕੌਰ ਮੇਰੀ ਪਤਨੀ, ਉਹਨਾਂ ਨੂੰ ਕਾਮਯਾਬ ਕਰੋ। ਤੁਹਾਡੇ ਵਿਸ਼ਵਾਸ ਤੇ ਅਸੀਂ ਪਹਿਲੇ ਵੀ ਖਰੇ ਉਤਰੇ ਹਾਂ, ਹੁਣ ਵੀ ਖਰੇ ਉਤਰਾਂਗੇ। ਇੱਕ ਕਰਜ਼ ਲੈਣ ਜਾ ਰਿਹਾ, ਤੁਹਾਡੇ ਕੋਲ ਵੋਟ ਲੈਣੀ ਨਹੀਂ। ਇਹ ਕਰਜ਼ ਹੈ ਜਿਹੜਾ ਸੂਦ ਸਮੇਤ ਮੈਂ ਤੇ ਮੇਰਾ ਪਰਿਵਾਰ ਕਮਿਟਡ ਤੁਹਾਨੂੰ ਵਾਪਸ ਕਰਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਸੋ ਸਾਡੇ ਨਾਲ ਮੈਡਮ ਅਮਰਦੀਪ ਜੀ ਵੀ ਆ। ਹਾਂ ਮੈਮ, ਤੁਸੀਂ ਵੀ ਆਪਣੇ ਵੋਟਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਕਹਿਣਾ ਚਾਹ ਰਹੀ ਹਾਂ ਕਿ ਹਾਂ, ਸਾਡੇ ਵਾਰਡ ਦੇ ਵਿੱਚ ਕਈ ਪ੍ਰੋਬਲਮਸ ਹੈਗੀਆਂ, ਜਿੱਦਾਂ ਪਾਣੀ ਦੀ ਪ੍ਰੋਬਲਮ, ਤਾਰਾਂ ਨੀਚੇ ਆ ਰਹੀਆਂ ਬਿਜਲੀ ਦੀਆਂ, ਬੱਚਿਆਂ ਨੂੰ ਬਾਰਿਸ਼ ਥੋੜ੍ਹੀ ਜਿਹੀ ਆਉਂਦੀ ਹੈ ਤਾਂ ਉਹ ਤਾਰਾਂ 'ਚ ਕਰੰਟ ਆ ਰਿਹਾ। ਮੈਂ ਹੁਣ ਵਾਰਡ ਘੁੰਮ ਕੇ ਆਈ ਹਾਂ ਤੇ ਮੈਂ ਦੇਖ ਰਹੀ ਹਾਂ ਕਿ ਉੱਥੇ ਲੋਕੀ ਕਿੰਨੇ ਪਰੇਸ਼ਾਨ ਨੇ ਇਸ ਟਾਈਮ, ਕਿਉਂਕਿ ਉਹ ਕਹਿ ਰਹੇ ਨੇ ਕਿ ਵਾਰਡ ਦੇ ਵਿੱਚ ਜਿਹੜੇ ਉਹ ਤਾਰਾਂ ਨੀਚੇ ਆ ਰਹੀਆਂ, ਸਾਡੇ ਨੂੰ ਕਿਸੇ ਨੂੰ ਵੀ ਕਰੰਟ ਲੱਗ ਸਕਦਾ ਬਾਰਿਸ਼ ਦੇ ਵਿੱਚ। ਅਸੀਂ ਚਾਹਾਂਗੇ ਜਦੋਂ ਵੀ ਪਹਿਲਾ ਮੁੱਦਾ ਸਾਡਾ ਇਹ, ਉਹ ਤਾਰਾਂ ਉੱਚੀਆਂ ਕੀਤੀਆਂ ਜਾਣ। ਵਾਰਡ ਸਾਡਾ ਪਰਿਵਾਰ ਹੈ।
ਸੋ ਵਾਰਡ ਇਹਨਾਂ ਦਾ ਪਰਿਵਾਰ ਹੈ ਔਰ ਵਾਰਡ ਪ੍ਰਤੀ ਇਹਨਾਂ ਦਾ ਪਿਆਰ ਹੈ ਔਰ ਮਨ ਦੇ ਵਿੱਚ ਇੱਕ ਚੀਜ਼ ਆ, ਜੋ ਵਾਰਡ ਦੇ ਵਿੱਚ ਕੰਮ ਨਹੀਂ ਹੋਏ ਉਹਨਾਂ ਨੂੰ ਲੈ ਕੇ। ਸੋ 21 ਤਰੀਕ ਆਉਣ ਵਾਲੀ ਆ ਕਿ ਅਗਰ ਤੁਸੀਂ ਚਾਹੁੰਦੇ ਹੋ ਇਹ ਆਪਣੇ ਇਲਾਕੇ ਦਾ, ਆਪਣੇ ਵਾਰਡ ਦਾ ਕੁਝ ਭਲਾ ਹੋਵੇ ਤੇ ਤੁਸੀਂ ਉਮੀਦ ਹੈ ਕਿ ਇੱਕ ਸਹੀ ਜਿਹੜੇ ਆ ਇਹ ਉਮੀਦਵਾਰ ਨੂੰ ਚੁਣੋਗੇ। ਕੈਮਰਾਮੈਨ ਹਰਮੇਸ਼ ਦਾਦਰਾ ਨਾਲ ਗੋਬਿੰਦ ਰਾਏ, ਜਲੰਧਰ।